ਲੈ ਸੱਜਣੋ, ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਝੋਟੀਆਂ ਤਿੰਨ ਲੱਗੀਆਂ ਦਿਖਾਉਣਾ। ਦੋ ਤੋਕੜ ਗੱਬਣ ਚੈੱਕ ਪਾਸ, ਇੱਕ ਸੱਜਣੋ ਬੂਰੀ ਨੀਲੀ ਰਾਵੀ ਦਾ ਨਾ ਤੁਹਾਨੂੰ ਇੱਕ ਬਹੁਤ ਕਮਾਲ ਦਾ ਕੱਟਾ ਲੱਗਿਆ ਬਾਈ ਕੋਲ ਦਿਖਾਉਣ, ਚੰਗੇ ਰਿਕਾਰਡ ਵਾਲਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਟੋਟਲ ਚਾਰ ਨਗ ਦਿਖਾ ਦਾਂਗੇ। ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਰਹੂਗਾ ਬਰਨਾਲਾ। ਇੱਕ ਨੰਬਰ ਤੇ ਆ ਤੋਕੜ ਗੱਬਣ ਝੋਟੀ ਦਿਖਾਵਾਂਗੇ, ਨਾਲ ਬਾਹਲੀ ਕਮਾਲ ਦੀ ਕੱਟੀ ਆ, ਤਾਜ਼ੀਆਂ ਵਾਲਾ ਸਿਸਟਮ ਹੀ ਆ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ, ਰੇਟ ਬਿਲਕੁਲ ਫਿਕਸ ਫਿਕਸ ਕਰਾਵਾਂਗੇ। ਹੋਰ ਚੋਬਰਾ ਕਿਵੇਂ ਆ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ।
ਜਮਾ ਜੀ।
ਆ ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਹਰਜਿੰਦਰ ਸਿੰਘ ਵੀਰੇ, ਨੰਬਰ ਸਤੱਤਰ ਦਸ ਸਤੱਤਰ ਤਿਰਾਨਵੇਂ ਇਕਾਨਵੇਂ।
ਸਤੱਤਰ ਦਸ ਸਤੱਤਰ ਤਿਰਾਨਵੇਂ ਇਕਾਨਵੇਂ। ਆ ਵੀ ਤੋਕੜ ਗੱਬਣਾ, ਆ ਵੀ ਤੋਕੜ ਗੱਬਣਾ, ਤੇ ਆ ਆ ਗਈ ਤਾਜੀ, ਤੇ ਆ ਆ ਕੱਟਾ ਆ ਗਿਆ ਨੀਲੀ ਦਾ ਨਾ, ਬੂਰਾ ਨੀਲੀ ਰਾਵੀ ਦਾ ਆ ਗਿਆ।
ਆ ਵੀ ਤੋਕੜ ਗੱਬਣ। ਹਾਂਜੀ, ਆਹ ਤਾਜੀ। ਹਾਂਜੀ ਹਾਂ, ਇਹ ਕੱਟ ਬੂਰਾ ਨੀਲੀ ਰਾਵੀ ਨਾਲ ਦਾ ਕੱਟ
ਲੱਭੀ ਇੱਧਰ ਹੀ ਲਿਆ ਕੈਮਰਾ ਉਹ ਕਿਰਾ, ਇਹਨੂੰ ਇਹਨੂੰ ਕਰਾ ਚੈੱਕ। ਇੱਥੋਂ ਪਾਕਿਸਤਾਨੀ ਮਾਰਕਿੰਗ ਚ ਆ ਗਿਆ, ਬੜਾ ਕਮਾਲ ਦਾ ਕੱਟਾ। ਤੇ ਇਹਨੂੰ ਵੀ ਲਾਸਟ ਤੇ ਦਿਖਾਊਂਗਾ ਤੁਹਾਨੂੰ। ਤੇ ਸ਼ੁਰੂਆਤ ਕਰਾਂਗੇ ਇੱਕ ਨੰਬਰ ਵਾਲੀ ਮੱਝ ਤੋਂ। ਜੈਡ ਬਲੈਕ ਆ ਗਈ, ਬਿਲਕੁਲ ਬਰੀਕ ਪੂੰਛ ਚ ਆ ਗਈ, ਥੋੜੇ ਜਿਹੇ ਵਾਲ ਵਾਈਟ ਆ ਗਏ। ਤੇ ਇੱਥੋਂ ਲੱਭੀ ਇਹਦਾ ਆਰਡਰ ਕਰਾ ਦੀ ਚੈੱਕ, ਤਾਜ਼ੀਆਂ ਜਿੰਨੀ ਲੇਵਾ ਤੇ ਨਾਲ ਕੱਟੀ ਵੀ ਪੂਰੀ ਅਸਲ ਆ ਗਈ।
ਨਾ ਮਾਤਰ ਹੀ ਨਹੀਂ ਜੀ ਵਾਲ ਤਾਂ। ਹਾਂ ਹਾਂ,
ਸੂਆ ਕਿਹੜਾ ਜੀ?
ਸੂਆ ਜੀ ਦੂਜਾ, ਤੀਜੇ ਸੂਏ ਲਈ ਦੋ ਮਹੀਨੇ ਦੀ ਗੱਭਣ ਇਹ।
ਦੋ ਮਹੀਨੇ ਦੀ ਚੈੱਕ ਪਾਸ ਹੈ, ਇੱਥੋਂ ਕਰਾ ਕੇ ਲੈ ਜੀ ਜਿਹੜਾ ਵੀ ਭਰਾ ਆਊਗਾ ਨਾ।
ਚੈੱਕ ਪਾਸ ਵੀਰੇ, ਇੱਥੋਂ ਕਰਵਾ ਕੇ ਚਾਹੇ, ਕੋਈ ਚੱਕਰ ਹੀ ਨਹੀਂ ਵੀਰੇ ਇੱਥੋਂ।
ਆ ਹਾਈਟ ਰਹੂਗੀ ਮੀਡੀਅਮ ਆ, ਚੈੱਕ ਪਾਸ ਤੁਸੀਂ ਕਰਾ ਕੇ ਲੈ ਜਾਓ, ਇੱਥੋਂ ਕਰਾ ਦੇ ਚੈੱਕ। ਤੇ ਦੁੱਧ ਕਿੰਨਾ ਹਾਜ਼ਰ ਹੈ?
ਦੁੱਧ ਦੇ ਥੱਲੇ ਵੀਰੇ ਹੁਣ ਹੈਗਾ ਗਿਆਰਾਂ ਲੀਟਰ ਜਮਾ ਹਾਜ਼ਰ, ਕੰਡੇ ਦੇ ਧਰਨ ਦਾ, ਕੰਡੇ ਤੋਲਣ ਨਾਲ ਜਮਾ ਦਸ ਦੀ ਤਾਂ ਆਪਾਂ ਘਰ ਤੱਕ ਦੀ ਗਾਰੰਟੀ ਦੇ ਦਾਂਗੇ ਅਗਲੇ ਨੂੰ।
ਹੈਗਾ ਗਿਆਰਾਂ ਲੀਟਰ ਕੰਡੇ ਤੋਲਣ ਵਾਲਾ, ਘਟਾ ਲਾ ਕਿਲੋ ਦੋ ਕਿਲੋ। ਉਰਲੇ ਬੰਨੇ ਆ ਜਾ, ਫੋਨ ਨਾ ਆ ਜੇ ਕਿਸੇ ਭਰਾ ਦਾ।
ਨਹੀਂ ਨਹੀਂ, ਫੋਨ ਨਹੀਂ ਆਉਂਦਾ। ਜੇ ਇਹਨਾਂ ਦਾ ਦੋਹਾਂ ਦਾ ਫੋਨ ਆ ਗਿਆ ਤਾਂ ਜ਼ਿੰਮੇਵਾਰੀ ਹੋਊ।
ਲੱਭੀ ਉਰੇ ਲਿਆ ਪਹਿਲਾਂ ਕੈਮਰਾ ਇਹਦੀ ਹੈ ਹੈ ਕਿਸੇ ਦਾ ਫੋਨ ਨਾ ਆ ਜੇ ਵੀ ਦੁੱਧ ਹੁਣ ਤੂੰ ਇਹਦਾ ਚਬਾਉਂਦਾ ਨਹੀਂ, ਇਹਦਾ ਗਿਆਰਾਂ ਤੋਂ ਘੱਟਦਾ ਆ।
ਆਹ ਤੋਕੜਾਂ ਦਾ ਫੋਨ ਆ ਗਿਆ ਨਾ ਨਾ, ਦਸ ਕਿਲੋ ਜਮਾ ਚਵਾ ਦਾਂਗੇ, ਕੰਡੇ ਤੇ ਧਰਾ ਦਾਂਗੇ ਦੋ ਟਾਈਮ ਦਸ।
ਦਸ ਠੀਕ ਆ ਗੱਲ, ਠੀਕ ਹੈ, ਦਸ ਤਰਾ ਕੇ ਦੇ ਦਾਂਗੇ।
ਜੇ ਦੁੱਧ ਗਿਆਰਾਂ ਕਿਲੋ ਨਿਬੜੂਗਾ, ਹਾਂ ਦਸ ਕੰਡੇ ਤਰ੍ਹਾਂ
ਹੁਣ ਮਾਰ ਲੱਭੀ ਕੈਮਰਾ, ਹੁਣ ਬਣੂਗੀ ਗੱਲ। ਤੇ ਹੁਣ ਮਾਰ ਇਹਦੀ ਕੱਟੀ ਤੇ ਕੈਮਰਾ।
ਜਮਾ ਅਸਲ ਚੀਜ਼ ਆ ਬਈ ਜਮਾ।
ਆ ਕੱਟੀ ਵੀ ਨਾਲ ਚੰਗੀ ਆ ਤੇ ਗੱਬਣ ਦੋ ਮਹੀਨਿਆਂ ਦੀ ਚੈੱਕ ਪਾਸ ਦੋਨੇ ਟਾਈਮ ਮਿਲਦੀ ਆ ਠੰਡੀ।
ਦੋਹੇ ਟਾਈਮ ਖੁਸ਼ ਹੋ ਕੇ ਜਮਾ ਕੱਟੀ ਤੇ ਠੰਡੀ।
ਠੀਕ ਆ ਗੱਲ, ਤੋਰ ਦੇ ਖੋਲ ਕੇ ਬਾਈ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਦੁੱਧ ਬਾਈ ਕਹਿੰਦਾ ਦਸ ਕਿਲੋ ਕੰਡੇ ਲਵਾ ਕੇ ਦੇ ਦਾਂਗੇ ਤੇ ਦੋਆਂ ਮਹੀਨਿਆਂ ਦੀ ਦੇ ਦਾਂਗੇ ਚੈੱਕ ਪਾਸ ਕਰਾ ਕੇ, ਤੇ ਨਾਲ ਕੱਟੀ ਵੀ ਦੇ ਦਾਂਗੇ ਇਹਦੀ।
ਹਾਂਜੀ ਹਾਂਜੀ ਵੀਰੇ,
ਆ ਤੇ ਨਾਲ ਆ ਕੱਟੀ ਵੀ ਆ ਗਈ। ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਕਮਾਲ ਆ ਬਾਈ ਇੱਥੋਂ। ਤੇ ਦੁੱਧ ਆ ਜਿਹੜਾ ਡੰਗ ਤੋਂ ਡੰਗ ਚਵਾ ਦਾਂਗੇ।
ਹਾਂ ਹਾਂ ਵੀਰੇ, ਕੋਈ ਚੱਕਰ ਹੀ ਨਹੀਂ।
ਐਂ ਦੀ ਲੈ ਚੱਲ, ਥੋੜਾ ਪਰੇਸ਼ਾਨ ਨਾ ਕਰ ਜਿਆਦੇ।
ਕੱਟੀ ਦਾ ਬੜਾ ਕਰ ਦੇ ਥੋੜਾ ਜਿਹਾ,
ਠੀਕ ਆ ਗੱਲ। ਚਵਾਈ ਦੀ ਕਿਵੇਂ ਆ?
ਜਮਾ ਸੌ ਦੀ ਸੌ ਵੀਰੇ, ਜ਼ਿੰਮੇਵਾਰੀ ਹੈ ਵੀਰੇ,
ਸ਼ਰਲਾ ਛਿੱਟਾ ਟੈਟ ਫੈਟ। ਠੀਕ ਆ ਗੱਲ, ਸ਼ਰਲਾ ਛਿੱਟਾ ਟੈਟ ਫੈਟ ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ ਭਾਰ ਬੋਝ ਵਾਲੀ।
ਸਾਰੇ ਕਾਸੇ ਦੀ ਜ਼ਿੰਮੇਵਾਰੀ ਰਹੂ ਵੀਰੇ
ਠੀਕ ਆ ਗੱਲ, ਸੌ ਦੀ ਸੌ ਆ।
ਜਮਾ ਵੀਰੇ।
ਲੈ ਚੱਲ ਲੈ ਚੱਲ ਬੱਚੇ ਤੇ ਲੈ ਚੱਲ, ਪਰੇਸ਼ਾਨ ਨਾ ਕਰ। ਤੇ ਮੁੱਲ ਕੀ ਰਹੂਗਾ ਬਾਈ ਇਹਦਾ?
ਮਤਲਬ ਵੀਰੇ ਇੱਕ ਤੀਹ ਕਰਦੇ ਆ, ਇੱਕ ਪੱਚੀ ਜਮਾ ਫਿਕਸ ਹੀ ਕਰ ਦਾਂਗੇ।
ਇੱਕ ਲੱਖ ਤੇ ਪੱਚੀ ਹਜ਼ਾਰ ਦੀ ਬਾਈ ਕਹਿੰਦਾ ਫਿਕਸ ਜੀ ਦੇਣੀ ਆ। ਝੋਟੀ ਨਾਲ ਆ ਗਈ ਕੱਟੀ, ਦਸ ਕਿਲੋ ਕੰਡੇ ਦਾ ਹਾਜ਼ਰ ਆ,
ਦੁੱਧ ਤਾਜੀ ਨੇ ਵੀਰੇ ਸਤਾਰਾਂ ਕਿਲੋ ਦੁੱਧ ਦਿੱਤਾ ਪਿਆ
ਦੋ ਮਹੀਨਿਆਂ ਦੀ ਗੱਬਣ ਚੈੱਕ ਪਾਸ। ਅੱਗੇ ਤੁਹਾਡੀ ਕੇਅਰ ਤੇ ਡਿਪੈਂਡ ਰਹੂਗਾ ਤੇ ਆਈਡੀਆ ਤੁਸੀਂ ਲਾਉਣਾ ਵੀ ਸਾਡੇ ਕੋਲ ਤਾਜੀ ਨੇ ਪੰਦਰਾਂ ਦੇਣਾ, ਸਤਾਰਾਂ ਦੇਣਾ ਜਾਂ ਅਠਾਰਾਂ ਦੇਣਾ। ਤੇ ਇੱਕ ਲੱਖ ਪੱਚੀ ਦੀ ਬਾਈ ਕਹਿੰਦਾ ਹੋ ਜੂਗੀ। ਤੇ ਹੁਣ ਚੋਬਰਾ ਲਿਆ ਦੋ ਨੰਬਰ ਵਾਲੀ, ਸਿੰਗੀ ਸੁੰਗੀ ਜਮਾਂ ਬੰਦ ਸਿੰਗ ਚ ਹੀ ਆ ਗਈ। ਇਹਦਾ ਸੂਆ ਬਾਈ ਤੋਰ ਦੇ ਖੋਲ ਕੇ।
ਪਹਿਲਣ ਵੀਰੇ।
ਤੇ ਇਹਦਾ ਸੂਆ ਆ ਗਿਆ ਬਾਈ ਕਹਿੰਦਾ ਪਹਿਲਾ। ਸਿੰਗੀ ਉਹੀ ਗੱਲ ਆ ਵੀ ਤੋਲੇ ਵਾਲਾ ਸਿਸਟਮ ਹੀ ਆ, ਥੱਲੋਂ ਰਹੂਗੀ ਬਿਲਕੁਲ ਸਾਫ਼। ਚਬਾਈ ਦੀ ਕਿਵੇਂ ਰਹੂਗੀ ਜੀ?
ਜਮਾ ਵੀਰੇ ਸੌ ਦੀ ਸੌ।
ਭੋਲੀ। ਬੱਚਾ ਕੀ ਹੈ ਨਾਲ ਇਹਦੇ?
ਬੱਚਾ ਹੈ ਨਹੀਂ ਵੀਰੇ ਨਾਲ।
ਇਹ ਮਿਲਦੀ ਕਿਵੇਂ ਆ?
ਇਹ ਵੀ ਥਾਪੀ ਤੇ।
ਕਿੰਨੇ ਮਹੀਨਿਆਂ ਦੀ ਗੱਭਣ?
ਇਹ ਢਾਈ ਮਹੀਨੇ ਦੀ ਗੱਭਣ।
ਚੈੱਕ ਪਾਸ ਹੈ?
ਜਮਾ ਚੈੱਕ ਪਾਸ।
ਦੰਦ ਤਾਂ ਨਹੀਂ ਕਰੇ ਚੈੱਕ ਇਹਦੇ?
ਨਹੀਂ, ਦੰਦ ਨਹੀਂ ਕਰੇ ਚੈੱਕ।
ਠੀਕ ਆ ਗੱਲ, ਹੈਗੀ ਜੈਨੂਅਨ ਪਹਿਲਾਂ ਆ।
ਹੈਗੀ ਜੈਨੂਅਨ ਪਹਿਲੇ।
ਤੇਰੇ ਵਾਲੇ ਬੰਨੀ ਕੇਰਾਂ ਘੁਮਾ ਕੇ ਹੋਰ ਲਿਆ ਇਧਰਲੇ ਬੰਨੇ, ਘੁਮਾ ਲਾ ਘੁਮਾ ਲਾ, ਇੱਥੋਂ ਘੁਮਾ ਲਾ ਤੇ ਇੱਥੋਂ ਕਰਾ ਦੀ ਲੱਭੀ ਚੈੱਕ। ਚਬਾਈ ਦੀ ਸੌ ਦੀ ਸੌ ਰਹੂਗੀ?
ਜਮਾ ਸੌ ਦੀ ਸੌ ਵੀਰੇ।
ਚਬਾਈ ਵਾਲੇ ਮਾਮਲੇ 'ਚ ਰਹੂਗੀ ਬਾਈ ਕਹਿੰਦਾ ਬਿਲਕੁਲ ਸੌ ਦੀ ਸੌ। ਸੂਆ ਰਹੂਗੀ ਪਹਿਲਾ, ਦੂਜੇ ਵਾਸਤੇ ਆ ਗਈ ਗੱਬਣ। ਹਾਈਟ ਰਹੂਗੀ ਮੈਂ ਕਹੂੰਗਾ ਬੈਠਵੀਂ ਆ ਗਈ ਤੇ ਲੇਵਾ ਸੋਹਣਾ ਰੱਖਦੀ ਆ ਥੱਲੋਂ। ਤੇ ਮਿਲਦੀ ਪਹਾੜੇ ਤੇ ਆ ਬਾਈ ਇਹ?
ਮਿਲਦੀ ਪਹਾੜੇ ਤੇ ਆ ਵੀਰੇ, ਠੰਡੀ ਸੀਲ ਮਿਲਦੀ ਆ।
ਓਕੇ, ਪਹਾੜੇ ਤੇ ਬਾਈ ਕਹਿੰਦਾ ਬਿਲਕੁਲ ਠੰਡੀ ਸੀਲ ਮਿਲੂਗੀ। ਤੇ
ਦੁੱਧ ਇਹ ਥੱਲੇ ਵੀ ਜਮਾ ਦਸ ਕਿਲੋ, ਜਮਾ ਟਾਈਮ ਤੋਂ ਟਾਈਮ ਚਵਾਉਣ ਵਾਲਾ।
ਇਧਰਲੇ ਬੰਨੇ ਕਰ। ਦਸ ਹੈਗਾ, ਦਸ ਤਾਂ ਪਹਿਲਾਂ ਕੋਲ ਤਾਜੀ ਕੋਲ ਹੁੰਦਾ ਦਸ ਤਾਂ।
ਜਮਾ। ਇਹਦੇ ਕੋਲੇ ਤੋਕੜ ਕੋਲੇ ਆ ਵੀਰੇ, ਢਾਈ ਮਹੀਨਿਆਂ ਦੀ ਗੱਬਣ ਥੱਲੇ।
ਹੋ ਸਾਈਡ ਨੂੰ ਇੱਥੋਂ ਫੇਸ ਤੋਂ ਲਾ ਕੇ ਮਾਰੀ ਲੱਭੀ ਕੈਮਰਾ। ਇਹਦੇ ਕੋਲ ਬਾਈ ਕਹਿੰਦਾ ਢਾਈ ਮਹੀਨਿਆਂ ਦੀ ਢਾਈ ਮਹੀਨਿਆਂ ਦੀ ਗੱਬਣ, ਚੈੱਕ ਪਾਸ ਕੋਲੇ ਵੀ ਦਸ ਕਿਲੋ ਆ ਪਹਿਲਣ ਕੱਟੀ ਕੋਲੇ।
ਗਾੜੀ ਗੁੜੀ ਦੇਖੋ ਜਮਾ ਚਾਰ ਬਾਈ ਚਾਰ ਆਰਡਰ ਆ।
ਤੇ ਬਾਕੀ ਇੱਥੋਂ ਲੇਵਾ ਕਰਾ ਦੀ ਚੈੱਕ, ਇਹ ਇਹ ਇੱਥੋਂ ਮਾਰਦੀ ਕੈਮਰਾ।
ਲੈ ਬਈ ਦੱਸਦਾ ਬਾਕੀ ਬਈ ਦੁੱਧ ਵਾਲਾ ਨਾ।
ਤਾਜੀ ਨੇ ਕਿੰਨਾ ਕੁ ਪਾਇਆ ਨੇ?
ਤਾਜੀ ਨੇ ਵੀਰੇ ਚੌਦਾਂ ਕਿਲੋ ਦੁੱਧ ਪਾਇਆ।
ਪੈਸੇ ਕਿੰਨੇ ਅੱਜ ਇਹਦੇ?
ਅੱਜ ਦਾ ਵੀਰੇ ਇੱਕ ਤੀਹ ਦੀ ਦੇ ਦਾਂਗੇ ਇਹ ਜਮਾ।
ਇੱਕ ਤੀਹ ਦੀ।
ਹਾਂਜੀ।
ਦੋਨੇ ਕਿੰਨੇ ਦਾ ਦੇਵਾਂਗੇ ਯਾਰ ਇਹ? ਜਮੀ ਜਮੀ ਫਿਰ ਇੱਕ ਪੱਚੀ ਪੱਚੀ ਨੂੰ, ਦੋ ਲੱਖ ਤੇ ਪੰਜਾਹ ਹਜ਼ਾਰ ਦੀਆਂ ਨਾਲ ਉਹ ਕੱਟੀ।
ਜੋ ਢਾਈ ਦਾ ਜੋੜਾ ਦੇ ਦਾਂਗੇ ਦੋਹੇ। ਇੱਕ ਪੱਚੀ ਪੱਚੀ ਨੂੰ, ਪੰਜਾਹ ਹਜ਼ਾਰ ਦਾ। ਹਾਂਜੀ
ਤੇ ਹੁਣ ਆ ਜਾ ਲੱਭੀ ਫਿਰ ਤਿੰਨ ਨੰਬਰ ਵਾਲੀ ਤੇ ਆਹ ਤਾਂ ਤਾਜੀ ਲੱਗਦੀ ਆ ਨਾ।
ਹਾਂਜੀ, ਜਮਾ ਤਾਂ ਪਰਸੋਂ ਸੂਈ ਆ ਵੀਰੇ।
ਓਕੇ, ਕੱਦ ਕਾਠ ਵੀ ਚੰਗਾ, ਤਾਜੀ ਸੂਈ ਆ ਗਈ।
ਤੇ ਹਾਂਜੀ ਹਾਂਜੀ, ਬੱਚਾ ਵੀਰੇ ਨਾਲ
ਬੱਚਾ ਕੀ ਆ ਨਾਲ? ਆ ਬੱਚਾ ਵਪਾਰੀ ਮੈਂ ਕਹਿੰਦਾ ਘੱਟ ਹੀ ਦੇਖਦੇ ਨਾ, ਕੱਟੀ ਆ।
ਕੱਟੀ ਆ ਵੀਰੇ। ਹਾਂਜੀ,
ਠੀਕ ਆ ਗੱਲ ਆ, ਲੈ ਆ ਬਾਹਰਲੇ ਬੰਨੇ ਲੈ ਚੱਲ। ਤੇ ਬਾਕੀ ਸੱਜਣੋ ਇੱਥੇ ਤਾਂ ਜੱਜਮੈਂਟ ਕਰ ਸਕਦੇ ਹੋ। ਕਿੰਨੇ ਦਿਨ ਦੀ ਸੂਈ ਦੱਸਿਆ ਬਾਈ ਇਹ?
ਪਰਸੋਂ ਸੂਈ ਆ ਬਈ।
ਪਰਸੋਂ ਦੀ। ਸਾਈਡ ਸਾਈਡ ਪਾਸਾ ਕੋਈ
ਬੋਲੇ ਚ ਸਾਫ ਆ ਜਮਾ। ਨਹੀਂ ਨਹੀਂ, ਪਾਸਾ ਨਹੀਂ, ਭਲਾ ਆਈਆਂ ਕਰੀ ਫਿਰਦੀ ਆ ਬਈ ਥੋੜੀ ਥੋੜੀ।
ਗਾਰੰਟੀ ਰਹੂ?
ਹਾਂ ਹਾਂ, ਗਾਰੰਟੀ ਰਹੂਗੀ ਵੀਰੇ ਪਾਸੇ ਦੀ।
ਆ ਦੇਖ ਲਾ, ਲਾਂਬਾ ਨਾ ਜੇ ਕਿਸੇ ਦਾ ਵੀ ਸਾਈਡ ਸੂਈ ਚੱਕਦੀ ਆ ਸਾਡੇ ਕੋਲ ਆ ਕੇ।
ਨਹੀਂ ਨਹੀਂ, ਲਾਂਬਾ ਨਹੀਂ ਆਉਂਦਾ ਪਾਸੇ ਕੰਨੀ।
ਤੇ ਲੰਬੀ ਲੰਬੀ ਚੰਗੀ ਆ, ਕੱਦ ਚੰਗਾ ਨਾ।
ਨਹੀਂ ਨਹੀਂ, ਪਾਸ ਫੁੱਲ ਹਾਈਟ ਆ ਵੀਰੇ।
ਕਿੰਨੀ ਬੋਲੀ ਅੱਜ ਹਾਜ਼ਰ?
ਅੱਜ ਹਾਜ਼ਰ ਵੀਰੇ ਨੌ ਤੋਂ ਦਸ ਲੀਟਰ ਬੋਲੀ ਹਾਜ਼ਰ ਆ ਜਮਾ।
ਨੌ ਲੀਟਰ ਮੰਨਿਆ ਦਾਂਗੇ, ਨੌ ਕਿਲੋ।
ਜਮਾ ਕੰਡੇ ਤੇ ਧਰਾ ਦਾਂਗੇ ਵੀਰੇ ਨੌ ਕਿਲੋ।
ਠੀਕ ਆ ਗੱਲ, ਗੱਲ ਉਨੀ ਕੀ ਕਰੀਏ ਆਪਾਂ, ਜੇ ਕੰਡੇ ਲਵਾ ਦਈਏ ਤਾਂ ਕੰਡੇ, ਲੀਟਰ ਲਵਾ ਦਈਏ ਤਾਂ ਲੀਟਰ ਹਨਾ।
ਹਾਂ ਹਾਂ, ਕੰਡੇ ਲਵਾਵਾਂਗੇ ਆਪਾਂ, ਕੱਲ ਲੀਟਰ ਵਾਲਾ ਤਾਂ ਆਪਣੇ ਕੋਲ ਸਿਸਟਮ ਹੀ। ਹਾਂ ਹਾਂ,
ਹਾਂ, ਕਿਤੇ ਮੌਕੇ ਤੇ ਕੋਈ ਭਰਾ ਕਹਦੇ ਵੀ ਬਾਈ ਵਰਗੇ ਤੇ ਹੁਣ ਲੀਟਰ ਚੱਕੀ ਜਾਂਦਾ, ਤੇ ਗੱਲ ਕੀਤੀ ਆ ਕੰਡੇ ਵਾਲੀ।
ਨਹੀਂ ਨਹੀਂ, ਕੰਡੇ ਦੀ ਧਰਾਵਾਂਗੇ। ਆ ਪਿਆ ਵੀਰੇ ਕੰਡਾ, ਕੰਡੇ ਦੀ ਧਰਾਵਾਂਗੇ।
ਠੀਕ ਆ ਗੱਲ, ਲੀਟਰ ਇਹ ਸੱਜਣ ਕਹਿੰਦਾ ਹੈ ਨਹੀਂਗਾ ਆਪਣੇ ਘਰੇ, ਕੰਡੇ ਦੀ ਚੱਲਦਾ ਕੰਮ, ਸਾਈਡ ਪਾਸੇ ਦੀ ਗਾਰੰਟੀ ਰਹੂ। ਪੀਕ ਲੈਵਲ ਤੇ ਕਿੰਨਾ ਦੁੱਧ ਚਵਾ ਦੂਗੀ?
ਪੀਕ ਲੈਵਲ ਤੇ ਵਗ ਜੂ ਵੀਰੇ ਚੌਦਾਂ ਪੰਦਰਾਂ ਤੇ ਵਗ ਜੂ ਆਰਾਮ ਨਾਲ ਵੀਰੇ।
ਬਾਕੀ ਜੀ ਚੌਦਾਂ ਕਿਤੇ ਦੁੱਧ ਤਾਂ ਚੌਦਾਂ ਹੀ ਬਹੁਤ ਹੋ ਜਾਂਦਾ ਜਦੋਂ ਚੋਣ ਲੱਗ ਜਾਂਦੇ ਆ।
ਹਾਂ ਹਾਂ,
ਉਹੀ ਗੱਲ ਆ ਵੀ ਦੁੱਧ ਤਾਂ ਚੌਦਾਂ ਕਿਲੋ ਹੀ ਫੁੱਲ ਹੋ ਜਾਂਦਾ। ਚਵਾਈ ਦੀ ਕਿਵੇਂ ਆ ਇਹ?
ਜਮਾ ਸੌ ਦੀ ਸੌ ਵੀਰੇ। ਬਾਕੀ ਸਿਰੇ ਸੀਲ ਠੰਡੀ, ਕੋਈ ਕੱਟੀ ਨੂੰ ਅੰਤੀ ਨਹੀਂ, ਜਿੱਧਰ ਦੀ ਬਹਿ ਕੇ ਮਰਜ਼ੀ ਧਾਰਾਂ ਮਾਰੀ ਚੱਲ।
ਠੀਕ ਆ, ਆ ਸੁਭਾਅ ਦੀ ਠੰਡੀ ਆ ਨਾ, ਚੱਕ ਲੱਭੀ ਚਾਹੇ ਮਾਂ ਕਰਦੀ ਧਾਰਾਂ ਮਾਰਦੇ, ਕਹਿੰਦਾ ਬਾਹਲੀ ਠੰਡੀ ਝੋਟੀ ਆ ਨਾ।
ਜਮਾ ਸਵਾਦ ਦੀ ਠੰਡੀ। ਇਹ ਤਾਂ ਆਪਾਂ ਬੈੱਡ ਦੇ ਵਿਚਾਲੇ ਖੜਾ ਕੇ ਧਾਰਾਂ ਮਾਰਦੀ ਆ, ਚਾਹੇ ਇੰਨੀ ਠੰਡੀ ਆ।
ਬਾਹਰ ਛੱਡ ਦੇ, ਪਰੇਸ਼ਾਨ ਨਾ ਕਰ, ਥੱਲੇ ਨਾ ਡੋਲ ਜਾਦੇ।
ਬੱਚਾ ਵੀ ਨਹੀਂ ਲਾਇਆ ਤੁਹਾਡੇ ਸਾਹਮਣੇ।
ਪੈਸੇ ਕਿੰਨੇ ਲਵੇਂਗਾ ਇਹਦੇ?
ਪੈਸੇ ਵੀਰੇ ਇੱਕ ਤੀਹ ਦੀ ਦੇ ਦਾਂਗੇ ਜਮਾ, ਇੱਕ ਤੀਹ ਦੀ ਤੋਕੜਾਂ ਵਾਲੇ ਭਾਈ ਦੇ ਦਾਂਗੇ ਜੀ।
ਹੈ ਇੱਕੋ ਰੇਟ ਹੀ ਯਾਰ, ਤਿੰਨਾਂ ਦਾ ਇੱਕ ਰੇਟ ਹੀ ਕਰਦੇ ਯਾਰ।
ਹਾਂਜੀ,
ਤਿੰਨਾਂ ਦੀ ਇੱਕ ਕਰਦੇ, ਜਿਹੜੀ ਮਰਜ਼ੀ ਛਾਂਟ ਲਈ, ਪੱਚੀ ਪੱਚੀ ਲੱਗੇ ਸਰ।
ਚਲੋ ਦੇ ਦਾਂਗੇ, ਪੱਚੀ ਪੱਚੀ ਨਹੀਂ ਦੇ ਦਾਂਗੇ ਜਿੱਦਣ
ਹੈਂ, ਠੀਕ ਹੈ ਗੱਲ ਆ। ਤਿੰਨੀ ਬਾਈ ਕਹਿੰਦਾ ਇੱਕ ਪੱਚੀ ਪੱਚੀ ਨੂੰ, ਚਾਹੇ ਤੋਕੜ ਗੱਬਣ ਲੈ ਜਾਓ, ਚਾਹੇ ਲੈ ਜਾਓ ਤਾਜੀ, ਇੱਕ ਇੱਕ ਰੇਟ ਹੀ ਰਹੂਗਾ।
ਇਹ ਆਪਾਂ ਤੋਕੜ ਗੱਬਣ ਮੇਰੇ ਜਿੱਦੇ ਦੋ ਮਹੀਨਿਆਂ ਦੀ ਚੈੱਕ ਹੋ ਗਈ, ਇੱਕ ਪੰਜ ਦੀ ਆਪਾਂ ਨੂੰ ਬੰਦਾ ਦੇ ਦੇ ਦੋ ਮਹੀਨਿਆਂ ਦੀ।
ਹਾਂਜੀ, ਦੋ ਮਹੀਨਿਆਂ ਦੀ ਆ ਆ ਜਮੀ ਆਫਰ ਵਾਲਾ ਕੰਮ ਹੀ ਆ ਨਾ।
ਹਾਂ, ਵੀਹ ਹਜ਼ਾਰ ਰੁਪਇਆ ਘਟੂ ਸਿਰਫ।
ਠੀਕ ਆ ਗੱਲ, ਦੋ ਮਹੀਨਿਆਂ ਦੀ ਜਿੱਦੇ।
ਵੀਡੀਓ ਕੋਈ ਚਾਹੇ ਸੇਵ ਕਰ ਲੇ, ਇੱਕ ਜਿੱਦੇ ਦੋ ਮਹੀਨਿਆਂ ਦੀ ਚੈੱਕ ਹੋ ਗਈ, ਬੱਚਾ ਹੋਵੇ ਨਾਲ, ਆਪਾਂ ਨੂੰ ਫੋਨ ਕਰਦੇ, ਇੱਕ ਪੰਜ ਦੇ ਕੇ ਝੋਟੀ ਲਿਆਵਾਂਗੇ, ਥੱਲੋਂ ਪਾਸ ਕਰਕੇ ਲਿਆਵਾਂਗੇ ਝੋਟੀ।
ਹਾਂਜੀ, ਠੀਕ ਆ, ਇੱਕ ਪੰਜ ਦੀ ਥੱਲੋਂ ਪਾਸ ਕਰਕੇ ਲਿਆਵਾਂਗੇ। ਆਇਆ ਲੱਭੀ ਆ ਰਹਿ ਗਿਆ ਇੱਕ ਤੋਹਫਾ ਇੱਧਰ ਓਏ, ਇਹ ਤੇ ਮਾਰ ਕੈਮਰਾ, ਨਾਸ ਨੂੰ ਚੈੱਕ ਕਰਾ ਦੇ ਤੇ ਅੱਖਾਂ ਉੱਖਾਂ ਕਰਾ ਦੇ ਚੈੱਕ। ਨੀਲੀ ਚ ਹੀ ਆ ਗਿਆ ਨਾ, ਤੋਰ ਖੋਲ ਕੇ ਨੂੰ ਵੀ।
ਹਾਂਜੀ ਹਾਂਜੀ ਵੀਰੇ।
ਇਹਦੀ ਉਮਰ ਕਿੰਨੀ ਰਹੂਗੀ ਬਾਈ?
ਉਮਰ ਵੀਰੇ ਅੱਠ ਨੌ ਮਹੀਨਿਆਂ ਦੇ ਲਗਭਗ ਜੀ ਇਹਦੀ ਉਮਰ ਹੈ।
ਠੀਕ ਹੈ ਗੱਲ। ਤੇ ਬੂਰੀ ਮੱਝ ਦਾ ਹੀ ਆ ਇਹ?
ਹਾਂ, ਬੂਰੀ ਮੱਝ ਦੀ ਇਹਦੀ ਮਾਂ ਵੀ ਦਿਖਾ ਦਾਂਗੇ ਆਪਾਂ, ਆਪਣੇ ਪਿੰਡ ਹੀ ਖੜੀ ਹੈ ਇਹਦੀ ਮਾਂ।
ਠੀਕ ਠੀਕ ਹੈ ਗੱਲ। ਤੇ
ਮਦਰ ਰਿਕਾਰਡ ਦਾ ਇਹਦਾ ਪਤਾਗਾ, ਆਪਦੇ ਦੇ ਸੀਮਨ ਦਾ ਪਤਾ ਨਹੀਂ ਵੀ ਕਿਹੜੇ ਦਾ। ਮਦਰ
ਕਮਾ ਕਮਾ ਕੇ ਫੇਸ ਕਰਦੇ ਉਰਲੇ ਬੰਨੇ, ਕਮਾਲਾ ਕਮਾਲਾ। ਇਹਦੀ ਮਦਰ ਵੀ ਬਾਈ ਕਹਿੰਦਾ ਬੂਰੀ ਆ ਗਈ, ਪਿੰਡੇ ਖੜੀ ਆ, ਕਿਸੇ ਸੱਜਣ ਕੋਲੇ ਚੈੱਕ ਕਰਾ ਦਾਂਗੇ।
ਚੰਗੇ ਦੁੱਧ ਵਾਲੀ ਇਹਦੀ ਮਾਂ ਵੀਰੇ, ਦੁੱਧ ਦੇ ਦਿੰਦੀ ਆ ਸਤਾਰਾਂ ਅਠਾਰਾਂ ਲੀਟਰ ਦੀ ਮਾਂ।
ਕਿੰਨਾ ਕੁ ਦੁੱਧ ਦੇ ਦਿੰਦੀ ਆ? ਠੀਕ ਹੈ ਗੱਲ, ਉਹ ਤਸੱਲੀ ਕਰਾ ਦਾਂਗੇ।
ਹਾਂ, ਚਵਾ ਵੀ ਦੇਵਾਂਗੇ ਜੇ ਆਪਣਾ ਨਾਲ ਕੋਈ ਗੱਲ ਦਾ ਗੱਲ ਕਰ ਲੂ ਹੁਣ ਸੂਣ ਵਾਲੀ ਅੱਗੇ।
ਠੀਕ ਹੈ ਗੱਲ।
ਹਾਂ,
ਤੇ ਇਹਦੀ ਮਾਂ ਦੀ ਨਾ ਬਾਈ ਕਹਿੰਦਾ ਚਵਾਈ ਵੀ ਕਰਵਾ ਕੇ ਦੇ ਦਾਂਗੇ, ਸੂਣ ਵਾਲੀ ਆ, ਸਤਾਰਾਂ ਅਠਾਰਾਂ ਕਿਲੋ ਦੇ ਲਗਭਗ ਦਿੰਦੀ ਆ। ਫੇਸ ਕਰਦੀ ਘੁਮਾ ਕੇ ਉਰਲੇ ਬੰਨੇ। ਇਹ ਆ ਗਿਆ ਬੂਰੀ ਨੀਲੀ ਰਾਵੀ ਚ, ਤੇ ਉਮਰ ਆ ਗਈ ਬਾਈ ਕਹਿੰਦਾ ਅੱਠ ਦਸ ਮਹੀਨਿਆਂ ਦੇ ਲਗਭਗ, ਇੱਥੋਂ ਕਰ ਸਕਦੇ ਹੋ ਚੈੱਕ। ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹ ਬਾਈ ਬਾਈ ਹਜ਼ਾਰ ਦਾ ਦੇ ਦਾਂਗੇ,
ਬਾਈ ਚ ਮਾਨ ਤਾਨ ਜਾਂ ਕਰ ਦੇਂਗੇ?
ਵੀਹ ਦਾ ਦੇ ਦਾਂਗੇ ਜਮਾ ਫਿਕਸ।
ਠੀਕ ਆ ਗੱਲ। ਨੰਬਰ ਬੋਲ ਦਿਓ ਜੀ।
ਨੰਬਰ ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ।
ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ, ਪਿੰਡ ਕਾਨੇ ਕੇ।